ਬੱਚਾ ਜਿਹੜਾ ਵਰਨਾ ਕਾਰ ਚਲਾ ਰਿਹਾ ਸੀਗਾ, ਉਸਦਾ ਤੁਰੰਤ ਬੈਲੈਂਸ ਵਿਗੜ ਜਾਂਦਾ, ਜਿਸ ਦੇ ਨਾਲ ਉਹ ਜਿਹੜੀਆਂ ਦੁਕਾਨਾਂ ਦੇ ਵਿੱਚ ਗੱਡੀ ਵਾੜ ਦਿੰਦਾ ਤੇ ਗੱਡੀ ਬੈਲੈਂਸ ਵਿਗੜਨ ਦੇ ਕਾਰਨ ਇਹ ਪਲਟ ਜਾਂਦੀ ਹੈ। ਦਰਅਸਲ ਇਹ ਮਾਮਲਾ ਜਿਹੜਾ ਲੁਧਿਆਣੇ ਦਾ, ਜਿੱਥੋਂ ਦੇ ਖੁੱਡ ਮੁਹੱਲਾ ਤੋਂ ਇਹ ਘਟਨਾ ਸਾਹਮਣੇ ਆਈ। ਦੱਸਦੀ ਕਿ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਵੀ ਹੋ ਜਾਂਦੀ ਹੈ, ਪਰ ਹਾਲਾਂਕਿ ਸਵਾਲ ਵੱਡੇ ਖੜੇ ਹੋ ਰਹੇ ਨੇ ਮਾਪਿਆਂ ਤੇ ਕਿ ਬੱਚੇ ਨੂੰ, ਚੌਦਾਂ ਸਾਲ ਦਾ ਬੱਚਾ ਜਿਹਦੀ ਉਮਰ ਪੜ੍ਹਨ ਦੀ, ਉਸ ਨੂੰ ਐਡੀ ਵੱਡੀ ਗੱਡੀ ਕਿਉਂ ਫੜਾਈ? ਹਾਲਾਂਕਿ ਮੌਕੇ 'ਤੇ ਪਹੁੰਚੀ ਪੁਲਿਸ ਦੇ ਵੱਲੋਂ ਘਟਨਾ ਦਾ ਜਾਇਜ਼ਾ ਲਿਆ ਗਿਆ ਤੇ ਮਾਮਲਾ ਦਰਜ ਕਰਕੇ ਅਗਲੀ ਜਾਂਚ ਆ ਜਿਹੜੀ ਉਹ ਸ਼ੁਰੂ।
ਭਾਜੀ, ਮੇਰਾ ਨਾਮ ਪਰਮਜੀਤ ਸਿੰਘ ਹੈ, ਦੁਕਾਨ ਮੇਰੀ ਹੈ ਕੱਪੜੇ ਦੀ।
ਅੱਛਾ।
ਇਹ ਖੁੱਡ ਮੁਹੱਲੇ ਦੇ ਦੁ- ਚੌਂਕ 'ਚ ਦੁਕਾਨ ਹੈ।
ਅੱਛਾ।
ਇਹ ਬੱਚਾ ਆਇਆ ਹੈ, ਉਹਨੇ ਬਹੁਤ ਸਪੀਡ ਨਾਲ ਬੱਚਾ ਆਇਆ ਚੌਂਕ ਦੇ ਵਿੱਚੋਂ।
ਵਰਨਾ ਕਾ ਕਿਹੜੀ ਕਾਰ ਹੈ?
ਹਾਂਜੀ, ਮੈਂ ਦੁਕਾਨ 'ਤੇ ਦੁਕਾਨ ਦਾ ਇਹ ਮੈਨੂੰ ਨਾਮ ਨਹੀਂ ਪਤਾ ਵੈਸੇ, ਬਾਕੀ ਇਹ ਗੱਡੀ ਇੱਕਦਮ ਆਈ ਹੈ।
ਹਾਂ,
ਮੈਂ ਪਿੱਛੇ ਦੁਕਾਨ 'ਤੇ ਨਹੀਂ ਹੈਗਾ ਸੀ, ਡੈਡੀ ਮੇਰੇ ਦੁਕਾਨ 'ਤੇ ਬੈਠੇ ਸੀਗੇ ਅਤੇ ਇੱਕਦਮ ਗੱਡੀ ਉਲਟੀ ਹੈ।
ਠੀਕ ਹੈ। ਹੂੰ।
ਗੱਡੀ ਉਲਟ ਕੇ ਸਿੱਧਾ ਮੇਰੀ ਦੁਕਾਨ 'ਤੇ ਪਹਿਲੇ ਵੱਜੀ, ਉਲਟ ਉਸ ਤੋਂ ਬਾਅਦ ਉਲਟ ਗਈ ਹੈ। ਫਿਰ ਡੈਡੀ ਨੇ ਬੱ ਅਤੇ ਹੋਰ ਬਾਕੀ ਬੰਦਿਆਂ ਨੇ ਮਿਲ ਕੇ ਗੱਡੀ ਚੱਕੀ ਹੈ ਅਤੇ ਬੱਚਿਆਂ ਨੂੰ ਬਚਾਇਆ।
ਠੀਕ ਹੈ।
ਅਤੇ ਉਸ ਤੋਂ ਬਾਅਦ ਗੱਡੀ ਦੀ ਵੀ ਕੰਡੀਸ਼ਨ ਦੇਖ ਲਓ ਅਤੇ ਦੁਕਾਨ ਦੇ ਵੀ ਦੇਖ ਲਓ, ਦੁਕਾਨ ਦਾ ਬਹੁਤ ਨੁਕਸਾਨ ਹੋਇਆ।
ਗੱਡੀ ਕੌਣ ਚਲਾ ਰਿਹਾ ਸੀਗਾ?
ਗੱਡੀ ਇੱਕ ਛੋਟਾ ਜਿਹਾ ਬੱਟ ਬੱਚਾ ਸੀਗਾ, ਤੇਰਾਂ ਚੌਦਾਂ ਸਾਲ ਦਾ ਸੀਗਾ ਅਤੇ ਉਹਦੇ ਬੱਚੇ ਆ ਪਿੱਛੇ ਇੱਕ ਹੋਰ ਬੈਠਾ ਸੀਗਾ, ਦੋ ਬੱਚੇ ਸੀਗੇ ਅਤੇ ਦੋਵਾਂ ਨੂੰ ਪਿਛਲੀ ਡਿੱਕੀ ਤੋਂ ਬਾਹਰ ਕਢਵਾਇਆ ਗਿਆ ਅਤੇ ਉਹ ਇਸ ਤਰ੍ਹਾਂ ਬਾਹਰ ਨਿਕਾਲ ਕੇ ਉਹਨਾਂ ਨੂੰ ਠੀਕ, ਮਤਲਬ ਕਿ ਹੁਣ ਬੱਚੇ ਠੀਕ ਹੈ।
ਅੱਛਾ। ਅੱਛਾ। ਕੋਈ ਜਾਨੀ ਨੁਕਸਾਨ?
ਨਹੀਂ, ਮੇ ਜਾਨੀ ਨੁਕਸਾਨ ਨਹੀਂ ਹੋਇਆ, ਬੱਚੇ ਦੇ ਮਾੜੇ ਜਿਹੇ ਉਂਗਲਾਂ 'ਤੇ ਚੋਟ ਲੱਗੀ ਹੈ, ਉਹ ਮਾਂ ਪਿਓ ਨੇ ਉਹਨਾਂ ਨੇ ਫਿਰ ਦਵਾਈ ਦਵਾਈ ਲਵਾ ਕੇ।
ਠੀਕ ਹੈ, ਤੇ ਕੋਈ ਮਾਲੀ ਨੁਕਸਾਨ?
ਮਾਲੀ ਨੁਕਸਾਨ ਹੈ, ਮੇਰੀ ਦੁਕਾਨ ਦੇ ਸ਼ੀਸ਼ੇ ਸ਼ੂਸ਼ੇ ਸਾਰੇ ਟੁੱਟ ਗਏ ਨੇ, ਦੁਕਾਨ ਦਾ ਨੁਕਸਾਨ ਹੋਇਆ।
ਹੁਣ ਕੀ ਚਾਹੁੰਦੇ ਹੋ?
ਹੁਣ ਮੇਰਾ ਇਹ ਕਹਿਣਾ ਜੀ, ਜਿਹੜਾ ਮੇਰਾ ਨੁਕਸਾਨ ਹੋਇਆ ਉਹ ਸਹੀ ਕਰਾ ਦੇਣ ਬਸ, ਹੋਰ ਆਪਾਂ ਕੁਝ ਨਹੀਂ ਮੰਗਦੇ। ਬਾਕੀ ਇਹ ਵੀ ਆਪਾਂ ਉਹਨਾਂ ਦੇ ਬੱਚਿਆਂ ਦੇ ਕੋਈ ਦੁੱਖ ਹੀ ਨਹੀਂ ਹੈਗੇ।
ਕੀ ਹੋਇਆ? ਕੀ ਨਾਮ ਹੈ ਤੁਹਾਡਾ ਪਹਿਲਾਂ ਤਾਂ?
ਦੇਖੋ ਜੀ, ਮੇਰਾ ਨਾਮ ਸੁਰਜੀਤ ਸਿੰਘ ਹੈ।
ਅੱਛਾ, ਕਿਹੜਾ ਜਗ੍ਹਾ ਵਾ ਇਹ? ਕਿਹੜੀ ਜਗ੍ਹਾ ਵਾ ਇਹ?
ਇਹ ਖੋਡੋਂ ਚੌਂਕ ਹੈ, ਗੁਪਤਾ ਰੋਡ ਹੈ।
ਅੱਛਾ, ਕੀ ਹੋਇਆ? ਅੱਛਾ, ਕੀ ਹੋਇਆ?
ਉਹ ਗੱਡੀ ਹੈ ਇੱਧਰੋਂ ਦੀ ਆਈ ਹੈ, ਬੜੀ ਸਪੀਡ ਤੇ ਆਈ ਹੈ ਹੈਂ ਤੇ ਨਾਲ ਹੀ ਹੈ ਕਿ ਉਹ ਗੱਡੀ ਲਿਆ ਕੇ ਉਹਨੇ ਇੱਥੇ ਮਾਰੀ ਹੈ।
ਕਿੱਥੇ?
ਇਹ ਗੱਡੀ, ਇਹ ਦੁਕਾਨ ਦੇ ਵਿੱਚ, ਤੇ ਨਾਲ ਹੀ ਗੱਡੀ ਫਿਰ ਉਹ ਲੱਗੀ ਨਾ ਤੇ ਨਾਲ ਹੀ ਉਲਟ ਗਈ ਹੈ।
ਅੱਛਾ।
ਉਲਟ ਗਈ, ਫਿਰ ਬੰਦਿਆਂ ਨੇ ਰਲ ਕੇ ਖੜੀ ਕੀਤੀ ਹੈ ਤੇ ਧੂ- ਤਾਂ ਕੀਤੀ ਹੈ ਕਿਉਂਕਿ ਧੂੰਆਂ ਨਿਕਲਣ ਲੱਗ ਗਿਆ ਸੀ, ਅੱਗ ਲੱਗ ਜਾਣੀ ਸੀ ਗੱਡੀ ਨੂੰ।
ਅੱਛਾ। ਅੱਛਾ।
ਗੱਡੀ ਦੋ ਬੱਚੇ ਸੀਗੇ।
ਹਾਂ, ਫਿਰ ਉਹ ਜਿਹੜੇ ਦੋ ਵਿੱਚ ਬੈਠੇ ਸਨ, ਉਹਨਾਂ ਨੂੰ ਪਿੱਛੋਂ ਨਹੀਂ ਕੱਢਿਆ।
ਠੀਕ ਹੈ।
ਹਾਂ।
ਕਿੰਨੇ ਜਾਣੇ ਸੀ ਗੱਡੀ ਦੇ ਵਿੱਚ ਉਸ ਵੇਲੇ?
ਇੱਕ ਬਾਰਾਂ ਤੇਰਾਂ ਸਾਲ ਦਾ ਮੁੰਡਾ ਹੈ ਤੇ ਇੱਕ ਉਹ ਪਿੱਛੇ ਬੈਠਾ ਸੀ ਹਿੰਦੂ ਜਿਹਾ, ਉਹ ਵੀ ਚੌਦਾਂ ਪੰਦਰਾਂ ਸਾਲ ਦਾ।
ਹਾਂ। ਤੇ ਗੱਡੀ ਕੌਣ ਚਲਾ ਰਿਹਾ ਸੀਗਾ?
ਗੱਡੀ ਤੇਰਾਂ ਚੌਦਾਂ ਸਾਲ ਦਾ ਮੁੰਡਾ, ਉਹ ਚਲਾ ਰਿਹਾ ਸੀ।
ਠੀਕ ਹੈ, ਤੇ ਸੱਟ ਲੱਗੀ ਕਿਸੇ ਦੇ?
ਹਾਂਜੀ, ਬੱਚੇ ਦੇ ਲੱਗੀ ਹੈ ਸਰ।
ਅੱਛਾ।
ਉਹ ਜਿਹੜਾ ਚਲਾ ਰਿਹਾ ਸੀ, ਉਹਦੇ ਉਂਗਲਾਂ ਤੇ ਲੱਗੀ ਹੈ।
ਕੰਟਰੋਲ ਨਹੀਂ ਹੋਇਆ ਉਹ ਗੱਡੀ, ਓਵਰ ਸਪੀਡ ਸੀ?
ਉਹਦਾ ਕੰਟਰੋਲ ਨਹੀਂ ਹੈ, ਬੜੀ ਸਪੀਡ ਤੇ ਸੀ।
ਦੱਸਦੀ ਕਿ Punjab ਪੁਲਿਸ ਦੇ ਵੱਲੋਂ ਇੱਕ ਵੱਡਾ ਐਕਸ਼ਨ ਦੇ ਰੂਪ ਦੇ ਵਿੱਚ, ਵੱਡੀ ਕਾਰਵਾਈ ਦੇ ਰੂਪ ਦੇ ਵਿੱਚ ਇੱਕ ਐਲਾਨ ਜਾਂ ਫੈਸਲਾ ਲਿਆ ਗਿਆ ਸੀ ਕਿ ਜੇਕਰ ਕੋਈ ਬੱਚਾ ਜਿਹੜਾ ਨਾਬਾਲਗ ਉਮਰ ਦਾ ਬੱਚਾ ਗੱਡੀ ਜਾਂ ਮੋਟਰਸਾਈਕਲ ਚਲਾਵੇਗਾ, ਉਸ ਨੂੰ ਘੱਟੋ ਘੱਟ ਤਿੰਨ ਸਾਲ ਦੀ ਸਜ਼ਾ ਉਹਨਾਂ ਦੇ ਮਾਪਿਆਂ ਨੂੰ ਜਾਂ ਫਿਰ ਪੱਚੀ ਹਜ਼ਾਰ ਤੱਕ ਦਾ ਜੁਰਮਾਨਾ ਹੋ ਸਕਦਾ। ਪਰ ਲੱਗਦਾ ਲੋਕਾਂ ਨੂੰ ਸਰਕਾਰ ਦੇ ਇਸ ਫੈਸਲੇ ਦੀ ਕੋਈ ਪਰਵਾਹ ਨਹੀਂ, ਜਿਹਦੇ ਚੱਲਦਿਆਂ ਚੌਦਾਂ ਸਾਲ ਦਾ ਬੱਚਾ ਇਹ ਗੱਡੀ ਚਲਾਉਂਦਾ ਦਿਖਾਈ ਦੇ ਰਿਹਾ। ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ। ਇਸ ਤੋਂ ਬਾਅਦ ਮੌਕੇ 'ਤੇ ਪਹੁੰਚੀ ਪੁਲਿਸ ਦੇ ਵੱਲੋਂ ਮਾਮਲਾ ਦਰਜ ਕੀਤਾ ਜਾਂਦਾ। ਹਾਲਾਂਕਿ ਵੱਡੇ ਸਵਾਲ ਖੜੇ ਹੋ ਰਹੇ ਨੇ ਕਿਉਂਕਿ ਇਸ ਤਰ੍ਹਾਂ ਬੱਚੇ।